ਇਹ ਭਗਤੀ ਮਾਰਗ ਹੈ, ਇਹ ਗਿਆਨ ਮਾਰਗ ਹੈ, ਔਰ ਇਸ ਨੂੰ ਇਸ ਤਰ੍ਹਾਂ ਵੀ ਬਿਆਨ ਕਰਦੇ ਨੇ, ਭਗਤੀ ਯੋਗ ਹੈ, ਇਹ ਗਿਆਨ ਯੋਗ ਹੈ। ਇਹ ਜਾਣ ਜਾਣ ਕੇ ਜੁੜੇ ਨੇ ਔਰ ਇਹ ਮੰਨ ਮੰਨ ਕੇ ਜੁੜੇ ਨੇ, ਭਰੋਸਾ ਕਰ ਕਰਕੇ ਜੁੜੇ ਨੇ, ਜਜ਼ਬਿਆਂ ਕਰਕੇ ਜੁੜੇ ਨੇ, ਭਾਵਨਾਵਾਂ ਕਰਕੇ ਜੁੜੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਦੋਹਾਂ ਦਾ ਸੰਗਮ ਹੈ, ਦੋਹਾਂ ਦਾ ਜੋੜ ਹੈ। ਅਗਰ ਅਸੀਂ ਦੇਖਦੇ ਹਾਂ ਆਪਣੀ ਕਾਇਆ ਨੂੰ, ਇਹ ਤਿੰਨਾਂ ਦਾ ਜੋੜ ਹੈ, ਤਨ, ਮਨ, ਆਤਮਾ। ਵਿਚਾਰਕ ਐਸਾ ਕਹਿੰਦੇ ਨੇ, ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਐਸੇ ਖਿਆਲ ਮਿਲਦੇ ਨੇ, ਐਸੀਆਂ ਧਰਤੀਆਂ ਨੇ ਜਿੱਥੋਂ ਦੇ ਵਸਨੀਕਾਂ ਨੂੰ ਅਸੀਂ ਕਹਿ ਸਕਦੇ ਹਾਂ ਸਿਰਫ ਤਨ ਦੇ ਤਲ ਤੇ ਜੀ ਰਹੇ ਹਾਂ। ਐਸੇ ਲੋਕ ਨੇ, ਕਹਿ ਸਕਦੇ ਹਾਂ ਸਿਰਫ ਮਨ ਦੇ ਤਲ ਤੇ ਜੀ ਰਹੇ ਨੇ। ਫਿਰ ਕੁਝ ਐਸੀ ਦੁਨੀਆ ਹੈ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਇਹ ਆਤਮਾ ਦੇ ਤਲ ਤੇ ਜੀ ਰਹੇ। ਜੀਵਨ ਦੇ ਤਲ ਇਹ ਤਿੰਨ ਨੇ। ਤਨ ਠੋਸ ਹੈ ਔਰ ਹਰ ਇੱਕ ਦਾ ਤਨ ਅਲੱਗ-ਅਲੱਗ ਹੈ, ਬਿਲਕੁਲ ਅਲੱਗ-ਅਲੱਗ ਹੈ। ਕਹਿੰਦੇ ਨੇ ਤਨ ਦੇ ਤਲ ਤੇ ਜੀਣ ਵਾਲਾ ਮਨੁੱਖ ਉਖੜਿਆ ਉਖੜਿਆ ਹੁੰਦਾ ਹੈ, ਟੁੱਟਿਆ ਟੁੱਟਿਆ ਹੁੰਦਾ ਹੈ, ਕਿਉਂਕਿ ਇੱਕ ਤਨ ਜੈਸਾ ਦੂਸਰਾ ਤਨ ਹੈ ਹੀ ਨਹੀਂ।